ਕਿਸੇ ਨਾਲ ਭਾਵੇਂ ਕਲੋਲ ਹੋ ਜਾਵੇ, ਭਾਵੇਂ ਉਹਨੂੰ ਕਹਿ ਦਈਏ ਕਿ ਜੱਗੋਂ ਤੇਰ੍ਹਵੀਂ ਹੋ ਜਾਵੇ, ਇਸੇ ਤਰੀਕੇ ਨਾਲ ਹੋਈ ਹੈ ਬਠਿੰਡਾ ਦੇ ਸ਼ਹਿਰੀ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਦੇ ਨਾਲ। ਜਗਰੂਪ ਸਿੰਘ ਗਿੱਲ ਆਪਣੇ ਵਾਰਡ ਦੇ ਵਿੱਚੋਂ, ਉਹਨਾਂ ਦਾ ਵਾਰਡ ਨੰਬਰ ਹੈ ਅਠਤਾਲੀ, ਅਠਤਾਲੀ ਵਾਰਡ ਦੇ ਵਿੱਚੋਂ ਟਿਕਟ ਲੈ ਕੇ ਆਏ ਉਮੀਦਵਾਰ ਬਿੰਦਰ ਸਿੰਘ ਦੇ ਲਈ, ਬਿੰਦਰ ਸਿੰਘ ਦੇ ਲਈ ਟਿਕਟ ਲੈ ਕੇ ਆਏ। ਬਿੰਦਰ ਸਿੰਘ ਹਾਲੇ ਫਾਰਮ ਅਪਲਾਈ ਕਰਨ ਲਈ ਪਹੁੰਚਦਾ ਤਾਂ ਉਸ ਤੋਂ ਪਹਿਲਾਂ ਹੀ ਅਠਤਾਲੀ ਨੰਬਰ ਵਾਰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਕੋਈ ਹੋਰ ਜਿਹੜੇ ਕਾਗਜ਼ ਆ ਉਹ ਭਰ ਜਾਂਦਾ। ਤਾਂ ਬਿੰਦਰ ਸਿੰਘ ਹੱਥ 'ਚ ਟਿਕਟ ਫੜੇ ਖੜਾ ਹੀ ਰਹਿ ਜਾਂਦਾ ਹੈ। ਤਾਂ ਇੱਥੇ ਕਲੋਲ ਹੋ ਗਈ ਹੈ ਜਗਰੂਪ ਸਿੰਘ ਦੇ ਨਾਲ, ਜਿਹੜੇ ਆਪਣੇ ਵਾਰਡ ਦੇ ਵਿੱਚੋਂ ਖੁਦ ਐਮਐਲਏ ਹੁੰਦੇ ਹੋਏ ਐਮਸੀ ਦੀ ਟਿਕਟ ਨਹੀਂ ਦਵਾ ਸਕੇ। ਨਗਰ ਨਿਗਮ ਦੀਆਂ ਚੋਣਾਂ ਆਉਣ ਵਾਲੀਆਂ, ਆਉਣ ਵਾਲੇ ਸਾਲ ਦੇ ਵਿੱਚ, ਆਉਣ ਵਾਲੇ ਸਾਲ 'ਚ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਜਦ ਵਿਧਾਇਕ ਆਪਣੇ ਵਾਰਡ ਦੇ ਵਿੱਚੋਂ ਟਿਕਟ ਨਹੀਂ ਦਵਾ ਸਕਦਾ ਤਾਂ ਫਿਰ ਬਾਕੀ ਵਾਰਡਾਂ ਦੇ ਵਿੱਚ ਉਹਦੀ ਕਿੱਥੇ ਚੱਲੇਗੀ? ਤਾਂ ਇੱਥੇ ਇੱਕ ਕਿਤੇ ਨਾ ਕਿਤੇ ਉਸ ਵਿਧਾਇਕ ਨੂੰ ਵੀ ਸ਼ੀਸ਼ਾ ਦਿਖਾਇਆ ਪਾਰਟੀ ਨੇ ਕਿ ਤੁਹਾਡੀ ਬੁੱਕਤ, ਤੁਹਾਡੀ ਪਹੁੰਚ ਸਿਰਫ ਇੰਨੀ ਕੁ ਹੈ ਕਿ ਤੁਹਾਨੂੰ ਟਿਕਟ ਦੇ ਕੇ ਵੀ ਟਿਕਟ ਖੋਹੀ ਜਾ ਸਕਦੀ ਹੈ। ਮਤਲਬ ਤੁਹਾਡੇ ਬੰਦੇ ਨੂੰ ਟਿਕਟ ਜ਼ਰੂਰ ਦੇ ਦਿੱਤੀ, ਪਰ ਨਾਲ ਹੀ ਕਿਸੇ ਹੋਰ ਨੂੰ ਟਿਕਟ ਦੇ ਦਿੱਤੀ, ਉਹ ਟਿਕਟ ਦੇ ਉੱਤੇ ਫਾਰਮ ਅਪਲਾਈ ਕਰ ਗਿਆ। ਤਾਂ ਹੱਥ ਵਿੱਚ ਟਿਕਟ ਫੜੀ ਦਿਖਾਈ ਦਿੰਦਾ ਇਹ ਇਨਸਾਨ, ਇਹਦਾ ਨਾਮ ਬਿੰਦਰ ਸਿੰਘ ਹੈ। ਤਾਂ ਇਹ ਵਿਧਾਇਕ ਜਗਰੂਪ ਸਿੰਘ ਦਾ ਕੋਈ ਖਾਸਮ ਖਾਸ ਸੀ ਜਿਨ੍ਹਾਂ ਨੂੰ ਅਠਤਾਲੀ ਨੰਬਰ ਵਾਰਡ ਚੋਂ ਟਿਕਟ ਦਵਾਉਣੀ ਸੀ। ਅਕਸਰ ਅਜਿਹਾ ਵਾਪਰਦਾ ਸੀ ਅਸੈਂਬਲੀ ਜਾਂ ਲੋਕ ਸਭਾ ਦੀਆਂ ਚੋਣਾਂ 'ਚ, ਉੱਥੇ ਕਦੇ ਕਿਤੇ ਹਜ਼ਾਰਾਂ ਪਿੱਛੋਂ ਇੱਕ ਅੱਧਾ ਮੌਕਾ ਹੁੰਦਾ ਸੀ ਕਿ ਟਿਕਟ ਲੈ ਕੇ ਜਦੋਂ ਨੂੰ ਕੋਈ ਉੱਪਰੋਂ ਦਿੱਲੀਓਂ ਆਉਂਦਾ ਤਾਂ ਆਉਂਦੇ ਨੂੰ ਕੋਈ ਹੋਰ ਬੰਦਾ ਫਾਰਮ ਭਰ ਜਾਂਦਾ। ਪਰ ਐਮਸੀ ਦੀਆਂ ਚੋਣਾਂ ਦੇ ਵਿੱਚ, ਉਹ ਵੀ ਜਿਮਨੀ ਚੋਣ ਦੇ ਵਿੱਚ, ਐਮਸੀ ਦੀ ਜਿਮਨੀ ਚੋਣ ਆ ਬਠਿੰਡੇ, ਉੱਥੇ ਅਜਿਹਾ ਕੁਝ ਵਾਪਰ ਜਾਣਾ ਸਵਾਲ ਖੜੇ ਕਰਦਾ ਹੈ। ਕੀ ਵਿਧਾਇਕਾਂ ਦੀ ਪੁੱਛਗਿੱਛ ਨਹੀਂ ਹੈ? ਕੀ ਵਿਧਾਇਕਾਂ ਦੀ ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਹੈ ਉੱਪਰ ਤੱਕ? ਕੀ ਵਿਧਾਇਕ ਨੂੰ ਪੁੱਛ ਕੇ ਟਿਕਟ ਨਹੀਂ ਦਿੱਤੀ ਜਾਂਦੀ ਐਮਸੀ ਦੀ? ਤਾਂ ਇਹ ਸਵਾਲ ਖੜੇ ਹੋਏ ਆ ਆਮ ਆਦਮੀ ਪਾਰਟੀ ਦੇ ਉੱਪਰ। ਜਗਰੂਪ ਸਿੰਘ ਗਿੱਲ ਦੇ ਵਾਰਡ ਦੇ ਵਿੱਚੋਂ, ਮੇਰੇ ਵਾਰਡ ਦੇ ਵਿੱਚੋਂ ਮੰਨ ਲਓ, ਜਾਂ ਕੋਈ ਕਿਸੇ ਦੇ ਵਾਰਡ ਦੇ ਵਿੱਚੋਂ, ਕੋਈ ਐਮਐਲਏ ਆਪਣੇ ਵਾਰਡ ਦੇ ਵਿੱਚੋਂ ਆਪਣੇ ਕਿਸੇ ਐਮਸੀ ਨੂੰ ਟਿਕਟ ਦਵਾ ਨਾ ਸਕੇ, ਤਾਂ ਐਦੂ ਅੱਗੇ ਦੀ ਬੁੱਕਤ ਕੀ ਰਹਿ ਜਾਂਦੀ ਹੈ? ਲੋਕ ਕੀ ਸਵਾਲ ਕਰਨਗੇ? ਲੋਕ ਕੀ ਕਹਿਣਗੇ ਕਿ ਤੈਨੂੰ ਤੇਰੇ ਵਾਰਡ ਦੇ ਵਿੱਚ ਨਹੀਂ ਪੁੱਛਿਆ ਗਿਆ, ਤੁਹਾਨੂੰ ਤੁਹਾਡੇ ਵਾਰਡ ਦੇ ਵਿੱਚ ਪੁੱਛ ਕੇ ਟਿਕਟ ਨਹੀਂ ਦਿੱਤੀ ਗਈ। ਤਾਂ ਇੱਥੇ ਸਵਾਲ ਕਈ ਤਰੀਕੇ ਦੇ ਜਗਰੂਪ ਸਿੰਘ ਤੇ ਖੜੇ ਹੋਣਗੇ। ਤਾਂ ਫਿਰ ਜਿਹੜੇ ਬੰਦਿਆਂ ਨੇ ਅੱਗੇ ਐਮਸੀ ਦੀਆਂ ਚੋਣਾਂ ਲਈ ਜਗਰੂਪ ਸਿੰਘ ਦੇ ਘਰ ਆਉਣਾ ਸੀ, ਜਗਰੂਪ ਸਿੰਘ ਦੀ ਕੋਈ ਮਿੰਨਤ ਤਰਲਾ ਕਰਨਾ ਸੀ, ਕੋਈ ਉਹਨੂੰ ਸਿਫਾਰਿਸ਼ ਪਾਉਣੀ ਸੀ, ਉਹ ਹੁਣ ਜਗਰੂਪ ਸਿੰਘ ਕੋਲੇ ਕਿਉਂ ਆਉਣਗੇ? ਉਹ ਜਾਣਗੇ ਕਿਸੇ ਹੋਰ ਵੱਡੇ ਲੀਡਰ ਕੋਲੇ ਜਿੱਥੋਂ ਅਸਲ ਦੇ ਵਿੱਚ ਟਿਕਟ ਮਿਲਣੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਅਜਿਹੀਆਂ ਚੀਜ਼ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਜਿੱਥੇ ਆਮ ਆਦਮੀ ਪਾਰਟੀ ਇਹ ਜ਼ਰੂਰ ਸ਼ੋਅ ਕਰਦੀ ਹੈ ਕਿ ਸਾਡੇ ਵਿਧਾਇਕਾਂ ਦੇ ਵਿੱਚ ਪਾਵਰ ਹੈ, ਅਸੀਂ ਪਾਵਰ ਦਿੱਤੀ ਹੋਈ ਹੈ, ਪਰ ਅਸਲ ਤਸਵੀਰ ਜਦੋਂ ਸਾਹਮਣੇ ਆਉਂਦੀ ਹੈ ਤੇ ਪਤਾ ਲੱਗਦਾ ਹੈ ਕਿ ਵਿਧਾਇਕ ਰਬੜ ਦੀ ਮੋਹਰ ਬਣ ਕੇ ਰਹਿ ਗਏ ਨੇ, ਪਾਵਰਾਂ ਕਿਸੇ ਹੋਰ ਹੱਥ ਨੇ, ਵਰਤਾ ਕੋਈ ਹੋਰ ਰਿਹਾ, ਟਿਕਟਾਂ ਦੇ ਕੇ ਵੀ ਟਿਕਟਾਂ ਖੋਹੀਆਂ ਜਾ ਰਹੀਆਂ।
ਕਿਸੇ ਨਾਲ ਭਾਵੇਂ ਕਲੋਲ ਹੋ ਜਾਵੇ, ਭਾਵੇਂ ਉਹਨੂੰ ਕਹਿ ਦਈਏ ਕਿ ਜੱਗੋਂ ਤੇਰ੍ਹਵੀਂ ਹੋ ਜਾਵੇ, ਇਸੇ ਤਰੀਕੇ ਨਾਲ ਹੋਈ ਹੈ ਬਠਿੰਡਾ ਦੇ ਸ਼ਹਿਰੀ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਦੇ ਨਾਲ। ਜਗਰੂਪ ਸਿੰਘ ਗਿੱਲ ਆਪਣੇ ਵਾਰਡ ਦੇ ਵਿੱਚੋਂ, ਉਹਨਾਂ ਦਾ ਵਾਰਡ ਨੰਬਰ ਹੈ ਅੜਤਾਲੀ, ਅੜਤਾਲੀ ਵਾਰਡ ਦੇ ਵਿੱਚੋਂ ਟਿਕਟ ਲੈ ਕੇ ਆਏ ਉਮੀਦਵਾਰ ਬਿੰਦਰ ਸਿੰਘ ਦੇ ਲਈ, ਬਿੰਦਰ ਸਿੰਘ ਦੇ ਲਈ ਟਿਕਟ ਲੈ ਕੇ ਆਏ। ਬਿੰਦਰ ਸਿੰਘ ਹਾਲੇ ਫਾਰਮ ਅਪਲਾਈ ਕਰਨ ਲਈ ਪਹੁੰਚਦਾ ਤਾਂ ਉਸ ਤੋਂ ਪਹਿਲਾਂ ਹੀ ਅੜਤਾਲੀ ਨੰਬਰ ਵਾਰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਕੋਈ ਹੋਰ ਜਿਹੜੇ ਕਾਗਜ਼ ਆ ਉਹ ਭਰ ਜਾਂਦਾ। ਤਾਂ ਬਿੰਦਰ ਸਿੰਘ ਹੱਥ 'ਚ ਟਿਕਟ ਫੜੇ ਖੜਾ ਹੀ ਰਹਿ ਜਾਂਦਾ ਹੈ। ਤਾਂ ਇੱਥੇ ਕਲੋਲ ਹੋ ਗਈ ਹੈ ਜਗਰੂਪ ਸਿੰਘ ਦੇ ਨਾਲ, ਜਿਹੜੇ ਆਪਣੇ ਵਾਰਡ ਦੇ ਵਿੱਚੋਂ ਖੁਦ ਐਮਐਲਏ ਹੁੰਦੇ ਹੋਏ ਐਮਸੀ ਦੀ ਟਿਕਟ ਨਹੀਂ ਦਵਾ ਸਕੇ। ਨਗਰ ਨਿਗਮ ਦੀਆਂ ਚੋਣਾਂ ਆਉਣ ਵਾਲੀਆਂ, ਆਉਣ ਵਾਲੇ ਸਾਲ ਦੇ ਵਿੱਚ, ਆਉਣ ਵਾਲੇ ਸਾਲ 'ਚ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਜਦ ਵਿਧਾਇਕ ਆਪਣੇ ਵਾਰਡ ਦੇ ਵਿੱਚੋਂ ਟਿਕਟ ਨਹੀਂ ਦਵਾ ਸਕਦਾ ਤਾਂ ਫਿਰ ਬਾਕੀ ਵਾਰਡਾਂ ਦੇ ਵਿੱਚ ਉਹਦੀ ਕਿੱਥੇ ਚੱਲੇਗੀ? ਤਾਂ ਇੱਥੇ ਇੱਕ ਕਿਤੇ ਨਾ ਕਿਤੇ ਉਸ ਵਿਧਾਇਕ ਨੂੰ ਵੀ ਸ਼ੀਸ਼ਾ ਦਿਖਾਇਆ ਪਾਰਟੀ ਨੇ ਕਿ ਤੁਹਾਡੀ ਬੁੱਕਤ, ਤੁਹਾਡੀ ਪਹੁੰਚ ਸਿਰਫ ਇੰਨੀ ਕੁ ਹੈ ਕਿ ਤੁਹਾਨੂੰ ਟਿਕਟ ਦੇ ਕੇ ਵੀ ਟਿਕਟ ਖੋਹੀ ਜਾ ਸਕਦੀ ਹੈ। ਮਤਲਬ ਤੁਹਾਡੇ ਬੰਦੇ ਨੂੰ ਟਿਕਟ ਜ਼ਰੂਰ ਦੇ ਦਿੱਤੀ, ਪਰ ਨਾਲ ਹੀ ਕਿਸੇ ਹੋਰ ਨੂੰ ਟਿਕਟ ਦੇ ਦਿੱਤੀ, ਉਹ ਟਿਕਟ ਦੇ ਉੱਤੇ ਫਾਰਮ ਅਪਲਾਈ ਕਰ ਗਿਆ। ਤਾਂ ਹੱਥ ਵਿੱਚ ਟਿਕਟ ਫੜੀ ਦਿਖਾਈ ਦਿੰਦਾ ਇਹ ਇਨਸਾਨ, ਇਹਦਾ ਨਾਮ ਬਿੰਦਰ ਸਿੰਘ ਹੈ। ਤਾਂ ਇਹ ਵਿਧਾਇਕ ਜਗਰੂਪ ਸਿੰਘ ਦਾ ਕੋਈ ਖਾਸਮ ਖਾਸ ਸੀ ਜਿਨ੍ਹਾਂ ਨੂੰ ਅੜਤਾਲੀ ਨੰਬਰ ਵਾਰਡ ਚੋਂ ਟਿਕਟ ਦਵਾਉਣੀ ਸੀ। ਅਕਸਰ ਅਜਿਹਾ ਵਾਪਰਦਾ ਸੀ ਅਸੈਂਬਲੀ ਜਾਂ ਲੋਕ ਸਭਾ ਦੀਆਂ ਚੋਣਾਂ 'ਚ, ਉੱਥੇ ਕਦੇ ਕਿਤੇ ਹਜ਼ਾਰਾਂ ਪਿੱਛੋਂ ਇੱਕ ਅੱਧਾ ਮੌਕਾ ਹੁੰਦਾ ਸੀ ਕਿ ਟਿਕਟ ਲੈ ਕੇ ਜਦੋਂ ਨੂੰ ਕੋਈ ਉੱਪਰੋਂ ਦਿੱਲੀਓਂ ਆਉਂਦਾ ਤਾਂ ਆਉਂਦੇ ਨੂੰ ਕੋਈ ਹੋਰ ਬੰਦਾ ਫਾਰਮ ਭਰ ਜਾਂਦਾ। ਪਰ ਐਮਸੀ ਦੀਆਂ ਚੋਣਾਂ ਦੇ ਵਿੱਚ, ਉਹ ਵੀ ਜਿਮਨੀ ਚੋਣ ਦੇ ਵਿੱਚ, ਐਮਸੀ ਦੀ ਜਿਮਨੀ ਚੋਣ ਆ ਬਠਿੰਡੇ, ਉੱਥੇ ਅਜਿਹਾ ਕੁਝ ਵਾਪਰ ਜਾਣਾ ਸਵਾਲ ਖੜੇ ਕਰਦਾ ਹੈ। ਕੀ ਵਿਧਾਇਕਾਂ ਦੀ ਪੁੱਛਗਿੱਛ ਨਹੀਂ ਹੈ? ਕੀ ਵਿਧਾਇਕਾਂ ਦੀ ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਹੈ ਉੱਪਰ ਤੱਕ? ਕੀ ਵਿਧਾਇਕ ਨੂੰ ਪੁੱਛ ਕੇ ਟਿਕਟ ਨਹੀਂ ਦਿੱਤੀ ਜਾਂਦੀ ਐਮਸੀ ਦੀ? ਤਾਂ ਇਹ ਸਵਾਲ ਖੜੇ ਹੋਏ ਆ ਆਮ ਆਦਮੀ ਪਾਰਟੀ ਦੇ ਉੱਪਰ। ਜਗਰੂਪ ਸਿੰਘ ਗਿੱਲ ਦੇ ਵਾਰਡ ਦੇ ਵਿੱਚੋਂ, ਮੇਰੇ ਵਾਰਡ ਦੇ ਵਿੱਚੋਂ ਮੰਨ ਲਓ, ਜਾਂ ਕੋਈ ਕਿਸੇ ਦੇ ਵਾਰਡ ਦੇ ਵਿੱਚੋਂ, ਕੋਈ ਐਮਐਲਏ ਆਪਣੇ ਵਾਰਡ ਦੇ ਵਿੱਚੋਂ ਆਪਣੇ ਕਿਸੇ ਐਮਸੀ ਨੂੰ ਟਿਕਟ ਦਵਾ ਨਾ ਸਕੇ, ਤਾਂ ਐਦੂ ਅੱਗੇ ਦੀ ਬੁੱਕਤ ਕੀ ਰਹਿ ਜਾਂਦੀ ਹੈ? ਲੋਕ ਕੀ ਸਵਾਲ ਕਰਨਗੇ? ਲੋਕ ਕੀ ਕਹਿਣਗੇ ਕਿ ਤੈਨੂੰ ਤੇਰੇ ਵਾਰਡ ਦੇ ਵਿੱਚ ਨਹੀਂ ਪੁੱਛਿਆ ਗਿਆ, ਤੁਹਾਨੂੰ ਤੁਹਾਡੇ ਵਾਰਡ ਦੇ ਵਿੱਚ ਪੁੱਛ ਕੇ ਟਿਕਟ ਨਹੀਂ ਦਿੱਤੀ ਗਈ। ਤਾਂ ਇੱਥੇ ਸਵਾਲ ਕਈ ਤਰੀਕੇ ਦੇ ਜਗਰੂਪ ਸਿੰਘ ਤੇ ਖੜੇ ਹੋਣਗੇ। ਤਾਂ ਫਿਰ ਜਿਹੜੇ ਬੰਦਿਆਂ ਨੇ ਅੱਗੇ ਐਮਸੀ ਦੀਆਂ ਚੋਣਾਂ ਲਈ ਜਗਰੂਪ ਸਿੰਘ ਦੇ ਘਰ ਆਉਣਾ ਸੀ, ਜਗਰੂਪ ਸਿੰਘ ਦੀ ਕੋਈ ਮਿੰਨਤ ਤਰਲਾ ਕਰਨਾ ਸੀ, ਕੋਈ ਉਹਨੂੰ ਸਿਫਾਰਸ਼ ਪਾਉਣੀ ਸੀ, ਉਹ ਹੁਣ ਜਗਰੂਪ ਸਿੰਘ ਕੋਲੇ ਕਿਉਂ ਆਉਣਗੇ? ਉਹ ਜਾਣਗੇ ਕਿਸੇ ਹੋਰ ਵੱਡੇ ਲੀਡਰ ਕੋਲੇ ਜਿੱਥੋਂ ਅਸਲ ਦੇ ਵਿੱਚ ਟਿਕਟ ਮਿਲਣੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਅਜਿਹੀਆਂ ਚੀਜ਼ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਜਿੱਥੇ ਆਮ ਆਦਮੀ ਪਾਰਟੀ ਇਹ ਜ਼ਰੂਰ ਸ਼ੋਅ ਕਰਦੀ ਹੈ ਕਿ ਸਾਡੇ ਵਿਧਾਇਕਾਂ ਦੇ ਵਿੱਚ ਪਾਵਰ ਹੈ, ਅਸੀਂ ਪਾਵਰ ਦਿੱਤੀ ਹੋਈ ਹੈ, ਪਰ ਅਸਲ ਤਸਵੀਰ ਜਦੋਂ ਸਾਹਮਣੇ ਆਉਂਦੀ ਹੈ ਤੇ ਪਤਾ ਲੱਗਦਾ ਹੈ ਕਿ ਵਿਧਾਇਕ ਰਬੜ ਦੀ ਮੋਹਰ ਬਣ ਕੇ ਰਹਿ ਗਏ ਨੇ, ਪਾਵਰਾਂ ਕਿਸੇ ਹੋਰ ਹੱਥ ਨੇ, ਵਰਤਾ ਕੋਈ ਹੋਰ ਰਿਹਾ, ਟਿਕਟਾਂ ਦੇ ਕੇ ਵੀ ਟਿਕਟਾਂ ਖੋਹੀਆਂ ਜਾ ਰਹੀਆਂ।
ਕਿਸੇ ਨਾਲ ਭਾਵੇਂ ਕਲੋਲ ਹੋ ਜਾਵੇ, ਭਾਵੇਂ ਉਹਨੂੰ ਕਹਿ ਦਈਏ ਕਿ ਜੱਗੋਂ ਤੇਰ੍ਹਵੀਂ ਹੋ ਜਾਵੇ, ਇਸੇ ਤਰੀਕੇ ਨਾਲ ਹੋਈ ਹੈ ਬਠਿੰਡਾ ਦੇ ਸ਼ਹਿਰੀ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਦੇ ਨਾਲ। ਜਗਰੂਪ ਸਿੰਘ ਗਿੱਲ ਆਪਣੇ ਵਾਰਡ ਦੇ ਵਿੱਚੋਂ, ਉਹਨਾਂ ਦਾ ਵਾਰਡ ਨੰਬਰ ਹੈ ਅੜਤਾਲੀ, ਅੜਤਾਲੀ ਵਾਰਡ ਦੇ ਵਿੱਚੋਂ ਟਿਕਟ ਲੈ ਕੇ ਆਏ ਉਮੀਦਵਾਰ ਬਿੰਦਰ ਸਿੰਘ ਦੇ ਲਈ, ਬਿੰਦਰ ਸਿੰਘ ਦੇ ਲਈ ਟਿਕਟ ਲੈ ਕੇ ਆਏ। ਬਿੰਦਰ ਸਿੰਘ ਹਾਲੇ ਫਾਰਮ ਅਪਲਾਈ ਕਰਨ ਲਈ ਪਹੁੰਚਦਾ ਤਾਂ ਉਸ ਤੋਂ ਪਹਿਲਾਂ ਹੀ ਅੜਤਾਲੀ ਨੰਬਰ ਵਾਰਡ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਕੋਈ ਹੋਰ ਜਿਹੜੇ ਕਾਗਜ਼ ਆ ਉਹ ਭਰ ਜਾਂਦਾ। ਤਾਂ ਬਿੰਦਰ ਸਿੰਘ ਹੱਥ 'ਚ ਟਿਕਟ ਫੜੇ ਖੜਾ ਹੀ ਰਹਿ ਜਾਂਦਾ ਹੈ। ਤਾਂ ਇੱਥੇ ਕਲੋਲ ਹੋ ਗਈ ਹੈ ਜਗਰੂਪ ਸਿੰਘ ਦੇ ਨਾਲ, ਜਿਹੜੇ ਆਪਣੇ ਵਾਰਡ ਦੇ ਵਿੱਚੋਂ ਖੁਦ ਐਮਐਲਏ ਹੁੰਦੇ ਹੋਏ ਐਮਸੀ ਦੀ ਟਿਕਟ ਨਹੀਂ ਦਵਾ ਸਕੇ। ਨਗਰ ਨਿਗਮ ਦੀਆਂ ਚੋਣਾਂ ਆਉਣ ਵਾਲੀਆਂ, ਆਉਣ ਵਾਲੇ ਸਾਲ ਦੇ ਵਿੱਚ, ਆਉਣ ਵਾਲੇ ਸਾਲ 'ਚ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਜਦ ਵਿਧਾਇਕ ਆਪਣੇ ਵਾਰਡ ਦੇ ਵਿੱਚੋਂ ਟਿਕਟ ਨਹੀਂ ਦਵਾ ਸਕਦਾ ਤਾਂ ਫਿਰ ਬਾਕੀ ਵਾਰਡਾਂ ਦੇ ਵਿੱਚ ਉਹਦੀ ਕਿੱਥੇ ਚੱਲੇਗੀ? ਤਾਂ ਇੱਥੇ ਇੱਕ ਕਿਤੇ ਨਾ ਕਿਤੇ ਉਸ ਵਿਧਾਇਕ ਨੂੰ ਵੀ ਸ਼ੀਸ਼ਾ ਦਿਖਾਇਆ ਪਾਰਟੀ ਨੇ ਕਿ ਤੁਹਾਡੀ ਬੁੱਕਤ, ਤੁਹਾਡੀ ਪਹੁੰਚ ਸਿਰਫ ਇੰਨੀ ਕੁ ਹੈ ਕਿ ਤੁਹਾਨੂੰ ਟਿਕਟ ਦੇ ਕੇ ਵੀ ਟਿਕਟ ਖੋਹੀ ਜਾ ਸਕਦੀ ਹੈ। ਮਤਲਬ ਤੁਹਾਡੇ ਬੰਦੇ ਨੂੰ ਟਿਕਟ ਜ਼ਰੂਰ ਦੇ ਦਿੱਤੀ, ਪਰ ਨਾਲ ਹੀ ਕਿਸੇ ਹੋਰ ਨੂੰ ਟਿਕਟ ਦੇ ਦਿੱਤੀ, ਉਹ ਟਿਕਟ ਦੇ ਉੱਤੇ ਫਾਰਮ ਅਪਲਾਈ ਕਰ ਗਿਆ। ਤਾਂ ਹੱਥ ਵਿੱਚ ਟਿਕਟ ਫੜੀ ਦਿਖਾਈ ਦਿੰਦਾ ਇਹ ਇਨਸਾਨ, ਇਹਦਾ ਨਾਮ ਬਿੰਦਰ ਸਿੰਘ ਹੈ। ਤਾਂ ਇਹ ਵਿਧਾਇਕ ਜਗਰੂਪ ਸਿੰਘ ਦਾ ਕੋਈ ਖਾਸਮ ਖਾਸ ਸੀ ਜਿਨ੍ਹਾਂ ਨੂੰ ਅੜਤਾਲੀ ਨੰਬਰ ਵਾਰਡ ਚੋਂ ਟਿਕਟ ਦਵਾਉਣੀ ਸੀ। ਅਕਸਰ ਅਜਿਹਾ ਵਾਪਰਦਾ ਸੀ ਅਸੈਂਬਲੀ ਜਾਂ ਲੋਕ ਸਭਾ ਦੀਆਂ ਚੋਣਾਂ 'ਚ, ਉੱਥੇ ਕਦੇ ਕਿਤੇ ਹਜ਼ਾਰਾਂ ਪਿੱਛੋਂ ਇੱਕ ਅੱਧਾ ਮੌਕਾ ਹੁੰਦਾ ਸੀ ਕਿ ਟਿਕਟ ਲੈ ਕੇ ਜਦੋਂ ਨੂੰ ਕੋਈ ਉੱਪਰੋਂ ਦਿੱਲੀਓਂ ਆਉਂਦਾ ਤਾਂ ਆਉਂਦੇ ਨੂੰ ਕੋਈ ਹੋਰ ਬੰਦਾ ਫਾਰਮ ਭਰ ਜਾਂਦਾ। ਪਰ ਐਮਸੀ ਦੀਆਂ ਚੋਣਾਂ ਦੇ ਵਿੱਚ, ਉਹ ਵੀ ਜਿਮਨੀ ਚੋਣ ਦੇ ਵਿੱਚ, ਐਮਸੀ ਦੀ ਜਿਮਨੀ ਚੋਣ ਆ ਬਠਿੰਡੇ, ਉੱਥੇ ਅਜਿਹਾ ਕੁਝ ਵਾਪਰ ਜਾਣਾ ਸਵਾਲ ਖੜੇ ਕਰਦਾ ਹੈ। ਕੀ ਵਿਧਾਇਕਾਂ ਦੀ ਪੁੱਛਗਿੱਛ ਨਹੀਂ ਹੈ? ਕੀ ਵਿਧਾਇਕਾਂ ਦੀ ਕਿਸੇ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਹੈ ਉੱਪਰ ਤੱਕ? ਕੀ ਵਿਧਾਇਕ ਨੂੰ ਪੁੱਛ ਕੇ ਟਿਕਟ ਨਹੀਂ ਦਿੱਤੀ ਜਾਂਦੀ ਐਮਸੀ ਦੀ? ਤਾਂ ਇਹ ਸਵਾਲ ਖੜੇ ਹੋਏ ਆ ਆਮ ਆਦਮੀ ਪਾਰਟੀ ਦੇ ਉੱਪਰ। ਜਗਰੂਪ ਸਿੰਘ ਗਿੱਲ ਦੇ ਵਾਰਡ ਦੇ ਵਿੱਚੋਂ, ਮੇਰੇ ਵਾਰਡ ਦੇ ਵਿੱਚੋਂ ਮੰਨ ਲਓ, ਜਾਂ ਕੋਈ ਕਿਸੇ ਦੇ ਵਾਰਡ ਦੇ ਵਿੱਚੋਂ ਕੋਈ ਐਮਐਲਏ ਆਪਣੇ ਵਾਰਡ ਦੇ ਵਿੱਚੋਂ ਆਪਣੇ ਕਿਸੇ ਐਮਸੀ ਨੂੰ ਟਿਕਟ ਦਵਾ ਨਾ ਸਕੇ, ਤਾਂ ਐਦੂ ਅੱਗੇ ਦੀ ਬੁੱਕਤ ਕੀ ਰਹਿ ਜਾਂਦੀ ਹੈ? ਲੋਕ ਕੀ ਸਵਾਲ ਕਰਨਗੇ? ਲੋਕ ਕੀ ਕਹਿਣਗੇ ਕਿ ਤੈਨੂੰ ਤੇਰੇ ਵਾਰਡ ਦੇ ਵਿੱਚ ਨਹੀਂ ਪੁੱਛਿਆ ਗਿਆ, ਤੁਹਾਨੂੰ ਤੁਹਾਡੇ ਵਾਰਡ ਦੇ ਵਿੱਚ ਪੁੱਛ ਕੇ ਟਿਕਟ ਨਹੀਂ ਦਿੱਤੀ ਗਈ। ਤਾਂ ਇੱਥੇ ਸਵਾਲ ਕਈ ਤਰੀਕੇ ਦੇ ਜਗਰੂਪ ਸਿੰਘ ਤੇ ਖੜੇ ਹੋਣਗੇ। ਤਾਂ ਫਿਰ ਜਿਹੜੇ ਬੰਦਿਆਂ ਨੇ ਅੱਗੇ ਐਮਸੀ ਦੀਆਂ ਚੋਣਾਂ ਲਈ ਜਗਰੂਪ ਸਿੰਘ ਦੇ ਘਰ ਆਉਣਾ ਸੀ, ਜਗਰੂਪ ਸਿੰਘ ਦੀ ਕੋਈ ਮਿੰਨਤ ਤਰਲਾ ਕਰਨਾ ਸੀ, ਕੋਈ ਉਹਨੂੰ ਸਿਫਾਰਸ਼ ਪਾਉਣੀ ਸੀ, ਉਹ ਹੁਣ ਜਗਰੂਪ ਸਿੰਘ ਕੋਲੇ ਕਿਉਂ ਆਉਣਗੇ? ਉਹ ਜਾਣਗੇ ਕਿਸੇ ਹੋਰ ਵੱਡੇ ਲੀਡਰ ਕੋਲੇ ਜਿੱਥੋਂ ਅਸਲ ਦੇ ਵਿੱਚ ਟਿਕਟ ਮਿਲਣੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਅਜਿਹੀਆਂ ਚੀਜ਼ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਜਿੱਥੇ ਆਮ ਆਦਮੀ ਪਾਰਟੀ ਇਹ ਜ਼ਰੂਰ ਸ਼ੋਅ ਕਰਦੀ ਹੈ ਕਿ ਸਾਡੇ ਵਿਧਾਇਕਾਂ ਦੇ ਵਿੱਚ ਪਾਵਰ ਹੈ, ਅਸੀਂ ਪਾਵਰ ਦਿੱਤੀ ਹੋਈ ਹੈ, ਪਰ ਅਸਲ ਤਸਵੀਰ ਜਦੋਂ ਸਾਹਮਣੇ ਆਉਂਦੀ ਹੈ ਤੇ ਪਤਾ ਲੱਗਦਾ ਹੈ ਕਿ ਵਿਧਾਇਕ ਰਬੜ ਦੀ ਮੋਹਰ ਬਣ ਕੇ ਰਹਿ ਗਏ ਨੇ, ਪਾਵਰਾਂ ਕਿਸੇ ਹੋਰ ਹੱਥ ਨੇ, ਵਰਤਾ ਕੋਈ ਹੋਰ ਰਿਹਾ, ਟਿਕਟਾਂ ਦੇ ਕੇ ਵੀ ਟਿਕਟਾਂ ਖੋਹੀਆਂ ਜਾ ਰਹੀਆਂ।